ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਫਰੈਂਚ ਫ਼ਰਾਈਜ਼ ਬਣਾਉਣ ਲੱਗੇ ਹਾਂ ਫਲਾਵਰਸ ਵਾਲੀਆਂ। ਤੇ ਆਲੂ ਅਸੀਂ ਛਿੱਲ ਲਏ ਆ, ਛਿੱਲ ਕੇ ਚੰਗੀ ਤਰ੍ਹਾਂ ਧੋ ਲਏ ਆ ਤੇ ਪਾਣੀ ਵਿੱਚ ਤੁਸੀਂ ਰੱਖ ਲਈਓ ਤੇ ਅਸੀਂ ਇਹਨੂੰ ਮਤਲਬ ਕੱਟ ਲੈਂਦੇ ਆ। ਲੰਬੇ ਲੰਬੇ ਕੱਟਣੇ ਆ ਜੀ ਆਲੂ। ਇਸ ਤਰ੍ਹਾਂ ਅਸੀਂ ਸਲਾਈਸ ਕੱਟ ਲਏ ਆ। ਆਹ ਦੇਖੋ ਜੀ, ਤੁਸੀਂ ਵੀ ਇੱਦਾਂ ਹੀ ਕੱਟ ਲਈਓ। ਫਿਰ ਇਹਨੂੰ ਠੰਡੇ ਪਾਣੀ ਵਿੱਚ ਪਾ ਕੇ ਰੱਖ ਦੇਣਾ ਅੱਧੇ ਕੁ ਘੰਟੇ ਲਈ। ਵਿੱਚ ਨਮਕ ਜ਼ਰੂਰ ਪਾ ਦਈਓ ਤੁਸੀਂ। ਬਣ ਜਾਣੀ ਆ। ਆਹ ਦੇਖੋ ਜੀ, ਮੈਂ ਠੰਡੇ ਪਾਣੀ ਵਿੱਚ ਨਮਕ ਪਾ ਕੇ ਰੱਖ ਲਏ ਆ ਜੀ। ਤੁਸੀਂ ਵੀ ਇਹਨੂੰ ਇੱਦਾਂ ਹੀ ਰੱਖ ਦਈਓ ਥੋੜ੍ਹੇ ਟਾਈਮ ਲਈ, ਫਿਰ ਨਾ ਨਰਮ ਪੈ ਜਾਣਗੇ ਸਾਡੇ ਆਲੂ ਦੇ ਨਾ ਜਿਹੜੇ ਸਲਾਈਸ ਆ। ਹੁਣ ਅਸੀਂ ਪਾਣੀ ਨੂੰ ਛਾਣ ਲੈਂਦੇ ਆ, ਚੰਗੀ ਤਰ੍ਹਾਂ ਛਾਣ ਲਈਏ। ਇਹਦੇ ਵਿੱਚ ਅਸੀਂ ਹੁਣ ਅਰਾਰੋਟ ਮਿਲਾ ਲਾਂਗੇ। ਚੰਗੀ ਤਰ੍ਹਾਂ ਮਿਕਸ ਕਰਨਾ ਹੈ ਅਰਾਰੋਟ ਨੂੰ। ਤੇ ਮਾੜਾ ਜਿਹਾ ਮੈਂ ਨਮਕ ਵੀ ਵਰਤਾਂਗੀ ਹੁਣ ਇਸ ਟਾਈਮ। ਜ਼ਿਆਦਾ ਨਾ ਯੂਜ਼ ਕਰਿਓ, ਕਿਉਂਕਿ ਅਸੀਂ ਬਾਅਦ ਵਿੱਚ ਵੀ ਸਪ੍ਰਿੰਕਲ ਕਰਨਾ ਆ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਓ ਕਿ ਅਰਾਰੋਟ ਚੰਗੀ ਤਰ੍ਹਾਂ ਲੱਗ ਜਾਵੇ। ਹੁਣ ਅਸੀਂ ਇਹਦੇ ਵਿੱਚ ਅਰਾਰੋਟ ਮਿਕਸ ਕਰ ਲਿਆ ਚੰਗੀ ਤਰ੍ਹਾਂ ਤੇ ਹੁਣ ਅਸੀਂ ਇਹਦੇ ਫਲਾਵਰਸ ਬਣਾਵਾਂਗੇ। ਇਸ ਤਰ੍ਹਾਂ ਕਰ ਲਿਓ ਸਟਾਰਟਿੰਗ, ਫਿਰ ਇਸ ਤਰ੍ਹਾਂ ਮਦਦ ਦੇ ਨਾਲ ਆਹ ਦੇਖੋ। ਆਹ ਦੇਖੋ, ਫਲਾਵਰਸ ਬਣ ਰਹੇ ਆ ਨਾ, ਇਸ ਤਰ੍ਹਾਂ ਫਲਾਵਰਸ ਬਣਾਈ ਜਾਇਓ। ਆਹ ਦੇਖੋ ਜੀ, ਆਹ ਫਲਾਵਰਸ ਦੀ ਸ਼ੇਪ ਆਈ ਜਾ ਰਹੀ ਆ। ਤੁਸੀਂ ਆਲੂਆਂ ਨੂੰ ਇਸ ਤਰ੍ਹਾਂ ਹੀ ਤੁਸੀਂ ਸ਼ੇਪ ਦੇਈ ਜਾਇਓ। ਇੱਕ ਇੱਕ ਆਲੂ ਦੀ ਸਲਾਈਸ ਲਈ ਜਾਇਓ, ਇਸ ਤਰ੍ਹਾਂ ਸ਼ੇਪ ਦੇਈ ਜਾਇਓ। ਠੀਕ ਹੈ ਜੀ। ਮੈਂ ਥੱਲੇਓਂ ਧਾਗੇ ਦੀ ਮਦਦ ਦੇ ਨਾਲ ਇਹਨੂੰ ਥੱਲੇਓਂ ਫੋਲਡ ਕਰ ਦਾਂਗੀ। ਆਹ ਦੇਖੋ ਜੀ, ਇਸ ਤਰ੍ਹਾਂ ਧਾਗੇ ਦੇ ਨਾਲ ਆਲੇ ਦੁਆਲੇ ਥੋੜ੍ਹਾ ਜਿਹਾ ਅਸੀਂ ਲਪੇਟ ਦੇਵਾਂਗੇ ਕਿ ਤਾਂ ਜੋ ਸਾਡਾ ਫਲਾਵਰ ਖਿੱਲਰੇ ਨਾ। ਆਹ ਦੇਖੋ, ਫਿਰ ਹੁਣ ਅਸੀਂ ਇਹਨੂੰ ਫਰਾਈ ਕਰ ਲਾਂਗੇ। ਆਹ ਲਓ ਜੀ, ਆਹ ਦੇਖੋ, ਫਰਾਈ ਕਰ ਲਿਓ ਚੰਗੀ ਤਰ੍ਹਾਂ ਇਹਨੂੰ। ਤੇ ਅਸੀਂ ਇਸੇ ਤਰ੍ਹਾਂ ਹੋਰ ਬਣਾ ਲੈਂਦੇ ਹਾਂ ਫਲਾਵਰਸ। ਸਟਾਰਟਿੰਗ ਕਰ ਲੈਂਦੇ ਹਾਂ ਫਿਰ ਤੋਂ।
ਬਾਹਰੋਂ ਕੁੰਡਾ ਲਾ ਕੇ। ਆਹ ਦੇਖੋ ਜੀ, ਇਸੇ ਤਰ੍ਹਾਂ ਅਸੀਂ ਫਲਾਵਰਸ ਹੋਰ ਬਣਾ ਲਾਂਗੇ। ਆਹ ਦੇਖੋ ਜੀ, ਸਾਡੇ ਫਰਾਈਜ਼ ਬਣ ਕੇ ਕਿੰਨੇ ਸੋਹਣੇ ਬਣੇ ਆ। ਹੁਣ ਅਸੀਂ ਇਹਨੂੰ ਕੱਢ ਲੈਂਦੇ ਆ। ਲਓ ਜੀ, ਆਹ ਦੇਖੋ, ਸਾਡੇ ਫਰੈਂਚ ਫ਼ਰਾਈ ਫਲਾਵਰਸ ਵਾਲੇ ਬਣ ਕੇ ਤਿਆਰ ਆ। ਹੁਣ ਅਸੀਂ ਇਹਦੇ ਉੱਤੇ ਨਮਕ ਤੇ ਚਾਟ ਮਸਾਲਾ, ਆਹ ਨਮਕ ਆਹ ਨਾ ਉੱਪਰ ਛਿੜਕਾਤਾ ਤੇ ਚਾਟ ਮਸਾਲਾ ਉੱਪਰੋਂ ਦੀ ਛਿੜਕਾ ਦਈਏ। ਲਓ ਜੀ, ਸਾਡੇ ਫਲਾਵਰਸ ਬਣ ਕੇ ਤਿਆਰ ਆ, ਰੈਸਿਪੀ ਤਿਆਰ ਆ। ਤੁਸੀਂ ਵੀ ਇਸ ਤਰ੍ਹਾਂ ਬਣਾ ਸਕਦੇ ਹੋ ਘਰੇ, ਈਜ਼ਲੀ ਬਣ ਜਾਂਦੀ ਹੈ ਜੀ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। Thank you ਤੁਹਾਡਾ ਬਹੁਤ ਬਹੁਤ। ਕਮੈਂਟ ਕਰ ਦਿਆ ਕਰੋ ਜੀ, ਲਾਈਕ ਕਰ ਦਿਆ ਕਰੋ। ਧੰਨਵਾਦ ਤੁਹਾਡਾ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਜੀ।